ਕਿ ਜਿਹੜਾ ਟੀ ਆਰ ਐਫ ਵਗੈਰਾ ਜਦੋਂ ਜ਼ਿੰਮੇਵਾਰੀ ਲੈ ਲੈਂਦਾ ਜਾਂ ਜਿਹੜਾ ਕੋਈ ਅੱਤਵਾਦੀ ਕਹਿ ਲਓ ਕਿ ਗਰੁੱਪ ਨੇ ਜਿਹੜੇ, ਜਿਸ ਤਰ੍ਹਾਂ ਉਹ ਪਾਕਿਸਤਾਨ ਦੇ ਨਾਲ ਰਲ ਕੇ ਚੱਲਦੇ ਆ, ਜਾਂ ਵਿੱਚ ਇਹ ਵੀ ਆ ਰਿਹਾ ਸੀ ਕਿ ਪਾਕਿਸਤਾਨ ਵੀ ਸ਼ਹਿ ਦਿੰਦਾ ਇਹਨਾਂ ਚੀਜ਼ਾਂ ਨੂੰ, ਇਹ ਇੱਕ ਨਫ਼ਰਤ ਦਾ ਸਿਸਟਮ ਨਹੀਂ ਹੈ ਜਿਹੜਾ ਸਾਰਾ?
ਦੇਖੋ, ਇਹ ਗੇਮ ਸੁਖਮ ਸਾਹਿਬ ਜਿੰਨੀ ਸਾਨੂੰ ਸੌਖੀ ਲੱਗਦੀ ਆ ਜਾਂ ਕਹਿ ਲਓ ਕਿ ਜਿੰਨੀ ਸਾਨੂੰ ਉੱਤੇ ਉੱਤੇ ਦਿਖਾਈ ਦਿੰਦੀ ਆ, ਐਕਚੁਅਲ 'ਚ ਇਹ ਗੇਮ ਉਹ ਤੋਂ ਪਰੇ ਹੁੰਦੀ ਆ।
ਹੂੰ ਹੂੰ
ਹੁਣ ਇਸ ਚੀਜ਼ ਨੂੰ ਥੋੜਾ ਜਿਹਾ ਸਮਝੋ। ਇਹਨਾਂ ਨੂੰ ਪਾਇਆ ਹੋਇਆ ਸੀਗਾ ਗ੍ਰੇ ਲਿਸਟ ਦੇ ਵਿੱਚ ਆ ਲਸ਼ਕਰ ਲੁਸ਼ਕਰ ਜਿਹੜੇ ਸੀਗੇ, ਠੀਕ ਹੈ ਨਾ ਜੀ, ਜਿਹੜੇ ਮਿਲੀਟੈਂਟ ਆਊਟਫਿਟ ਕਹਿ ਜਾਂਦੇ ਆ ਉੱਥੇ, ਠੀਕ ਹੈ, ਅੱਤਵਾਦੀ ਆਊਟਫਿਟ ਕਹਿ ਲਓ।
ਹੂੰ ਜੀ ਹੂੰ ਹੂੰ
ਵੈਸੇ ਮਿਲੀਟੈਂਟ, ਟੈਰਰਿਸਟ, ਇਹ ਇਹਨਾਂ ਸਾਰੇ ਸ਼ਬਦਾਂ ਦੇ ਵਿੱਚ ਨਾ ਬਹੁਤ ਫਰਕ ਹੈ।
ਵਖਰੇਵਾਂ ਹੈ ਬਿਲਕੁਲ ਸਾਰਿਆਂ ਦੇ ਵਿੱਚ।
ਹਾਂਜੀ, ਇਹਨਾਂ ਦੀ ਵਿਆਖਿਆ ਜਿਹੜੀ ਆ ਉਹ ਜੇ ਤੁਸੀਂ ਵੱਖ-ਵੱਖ ਸ਼ਬਦ ਕੋਸ਼ ਚੱਕ ਕੇ ਦੇਖੋਗੇ ਤਾਂ ਭਿੰਨ ਆਏਗੀ, ਆਪਾਂ ਕਈ ਵਾਰ ਮਿਕਸ ਕਰ ਦਿੰਦੇ ਆ।
ਹੂੰ ਵੱਖਰੀ ਵੱਖਰੀ ਹੈ ਜੀ।
ਤਾਂ ਖੈਰ, ਅੱਛਾ, ਉਹ ਕੀ ਆ ਕਿ ਉਹਨੂੰ ਕੀ ਬੋਲਦੇ ਆ ਮੈਨੂੰ ਹੁਣ ਯਾਦ ਨਹੀਂ ਹੈ, ਇੱਕ ਕੌਮਾਂਤਰੀ ਪੱਧਰ ਦੀ ਸੰਸਥਾ ਕਹਿ ਲਓ ਜਿਹੜੀ ਕਿ ਮੋਨੀਟਰਿੰਗ ਮੋਨੀਟਰਿੰਗ ਕਰਦੀ ਹੈ ਕਿ ਕਿਸੇ ਦੇਸ਼ ਦਾ ਜਿਹੜਾ ਸਰਕਾਰੀ ਤੰਤਰ ਹੈ ਉਹ ਕਿਸੇ ਪ੍ਰਕਾਰ ਦੀ ਇਸ ਤਰ੍ਹਾਂ ਦੀ ਤਾਕਤ ਨੂੰ, ਯਾਨੀ ਜਿਹਨੂੰ ਅੱਤਵਾਦੀ ਤਾਕਤ ਕਹਿ ਲਓ, ਸਪੋਰਟ ਤਾਂ ਨਹੀਂ ਕਰਦਾ ਫਾਈਨੈਂਸ਼ੀਅਲੀ ਜਾਂ ਆਪਣੇ ਹੋਰ ਅਸਾਸੇ ਸਾਧਨ ਇਸਤੇਮਾਲ ਤੇ ਨਹੀਂ ਕਰਵਾਉਂਦਾ, ਠੀਕ ਹੈ ਜੀ।
ਹੂੰ ਹੂੰ ਜੀ ਹੂੰ ਹੂੰ ਜੀ
ਤਾਂ ਉਹ ਫਿਰ I M F ਜਿਹੜੀ ਹੁੰਦੀ ਹੈ ਉਸ ਉਹਦੇ ਤਹਿਤ ਹੀ ਕੰਮ ਕਰਦਾ ਸ਼ਾਇਦ।
ਹੂੰ
ਤਾਂ ਉਹ ਜਿਹੜੇ ਉੱਥੋਂ ਫੰਡਿੰਗ ਹੁੰਦੀ ਉਹਨੂੰ ਰੋਕ ਦਿੱਤਾ ਜਾਂਦਾ ਹੈ। ਪਾਕਿਸਤਾਨ ਉਹਦੇ ਗ੍ਰੇ ਲਿਸਟ 'ਚ ਸ਼ਾਇਦ ਛੇ ਵਾਰੀ ਪੈ ਚੁੱਕਾ ਹੈ ਜੀ।
ਜੀ
ਐਫ ਟੀ ਏ ਕੁਛ ਇਸ ਤਰ੍ਹਾਂ ਦਾ ਹੁੰਦਾ, ਤਾਂ F T A T A ਕੁਛ ਇਸ ਤਰ੍ਹਾਂ ਦਾ, ਉਹ ਪੂਰਾ ਤੁਸੀਂ ਦੇਖ ਲੈਣਾ ਗੂਗਲ ਕਰਕੇ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਕੀ ਹੈ ਕਿ ਇਹ ਲਸ਼ਕਰ ਲੁਸ਼ਕਰ ਜਿਹੜੇ ਸੀਗੇ ਨਾ, ਪਹਿਲਾਂ ਲਸ਼ਕਰ ਤੋਇਬਾ ਸੀ, ਠੀਕ ਹੈ ਜੀ, ਜੈਸ਼ ਮੁਹੰਮਦ ਵਾਲੇ ਸੀਗੇ।
ਹੂੰ ਹੂੰ
ਹੁੰਦਾ ਕੀ ਆ ਕਿ ਬਾਅਦ ਦੇ ਵਿੱਚ ਇਹਨਾਂ ਨੇ ਪਾਬੰਦੀਆਂ ਤੋਂ ਬਚਣ ਵਾਸਤੇ ਨਾਮ ਬਦਲ ਲਏ ਸੀਗੇ।
ਹੂੰ
ਆ ਜਿਹੜਾ ਟੀ ਆਰ ਐਫ ਨਾਮ ਆ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਇਹ ਉੱਥੋਂ ਹੀ ਨਿਕਲਿਆ।
ਜੀ ਹੂੰ ਇਹ ਬਦਲੇ ਹੋਏ ਨਾਵਾਂ ਚੋਂ।
ਹਾਂਜੀ ਹਾਂਜੀ, ਵੀ ਮਤਲਬ ਕਿ ਇੱਕ ਜਿੱਦਾਂ ਕਹਿ ਲਓ ਅਲਾਈਅੰਸ ਬਣਾ ਲਿਆ, ਠੀਕ ਹੈ ਨਾ ਜੀ।
ਜੀ। ਹੂੰ
ਜਿਵੇਂ ਇੱਕ ਤਾਲਿਬਾਨ ਆ ਉੱਥੇ ਅਫਗਾਨਿਸਤਾਨ ਵਾਲਾ, ਇੱਕ ਟੀ ਟੀ ਪੀ ਹੈ, ਉਹ ਟੀ ਟੀ ਪੀ ਵਾਲੇ ਆ ਗਏ ਇੱਧਰ ਪਾਕਿਸਤਾਨ ਵਾਲੀ ਸਾਈਡ।
ਹੂੰ ਜੀ।
ਸੋ ਇਸੇ ਤਰ੍ਹਾਂ ਇਹ ਨਾਂ ਬਦਲੇ ਗਏ ਗੱਚਾ ਦੇਣ ਵਾਸਤੇ। ਹੁੰਦਾ ਕੀ ਹੈ ਕਿ ਜਦੋਂ ਕੌਮਾਂਤਰੀ ਪੱਧਰ ਤੇ ਜ਼ਿਆਦਾ ਰੌਲਾ ਪੈਂਦਾ, ਇਹ ਹਾਫਿਜ਼ ਸਈਦ ਵਰਗਿਆਂ ਨੂੰ ਕਹਿੰਦੇ ਜੀ ਅਸੀਂ ਤੇ ਇਹਨਾਂ ਨੂੰ ਹਿਰਾਸਤ 'ਚ ਲਿਆ, ਜੇਲ੍ਹ 'ਚ ਹੈ।
ਹੂੰ
ਐਕਚੁਅਲ 'ਚ ਕੀ ਆ ਕਿ ਉਹ ਇਸ ਤਰ੍ਹਾਂ ਦੀਆਂ ਆਪਦੀਆਂ ਰਿਹਾਇਸ਼ਾਂ 'ਚ ਨਜ਼ਾਰੇ ਲੈਂਦੇ ਆ, ਠੀਕ ਹੈ ਨਾ, ਅੰਡਰਗਰਾਉਂਡ ਕਰ ਦਿੰਦੇ ਆ।
ਹੂੰ ਜੀ, ਉਹ ਵੱਖਰਾ ਹੀ ਕਹਿ ਲਓ ਕਿ ਆਪਦੇ ਹੀ ਉਹਨਾਂ ਦੀਆਂ।
ਤਾਂ ਗੱਲ ਇਹ ਆ ਬੇਸਿਕਲੀ ਇਹਦੇ ਵਿੱਚ ਹੋ ਸਕਦਾ ਕੌਮਾਂਤਰੀ ਚੀਜ਼ਾਂ ਵੀ ਕੰਮ ਕਰਦੀਆਂ ਹੋਣ।
ਜੀ।
ਮੇਰਾ ਮੰਨਣਾ ਹੈ ਕਿ ਰੌਲਾ ਇਹ ਆ ਕਿ ਹਾਂ ਆ ਗਿਆ ਨਾ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ, ਇਹ ਕੀ ਬਣ ਗਿਆ?
ਹੂੰ force F A T F T F ਜੀ
F A T F. ਹਾਂ, ਮੈਨੂੰ ਪੌਣਾ ਕੁ ਨਾਂ ਯਾਦ ਸੀ, ਐਫ ਏ ਟੀ ਐਫ।
<laughs> ਜੀ।
ਤੋ ਗੱਲ ਇਹ ਆ ਕਿ ਉਹਦੇ 'ਚ ਅੱਗੇ ਚੱਲ ਕੇ ਹੁਣ ਜਿਵੇਂ ਅਮਰੀਕਾ ਆਪਾਂ ਦੇਖੀਏ, ਅਮਰੀਕਾ ਜਾਂ ਚਾਈਨਾ, ਇਹਨਾਂ ਦੇ ਇੰਟਰਸਟ ਜਿਹੜੇ ਇੰਡੀਆ ਦੇ ਨਾਲ ਹੈ, ਕਿਉਂਕਿ ਦੇਖੋ ਬਹੁਤ ਵੱਡੀਆਂ ਗੇਮਾਂ ਹੁੰਦੀਆਂ ਨੇ, ਕੁਝ ਵੀ ਹੁੰਦਾ।
ਹੂੰ ਉਹ ਵਪਾਰਕ ਤੌਰ ਤੇ ਦੇਖ ਲਓ, ਰਾਜਨੀਤਿਕ ਤੌਰ ਤੇ ਕਈ ਚੀਜ਼ਾਂ ਨੇ।
ਮੈਂ ਮੈਂ ਤੁਹਾਨੂੰ ਦੱਸਣ ਦਾ ਯਤਨ ਕਰਦਾ ਕਿ ਜਿੱਦਾਂ ਇਹਨਾਂ ਨੇ ਕਸ਼ਮੀਰ 'ਚ ਠੀਕ ਆ ਤਿੰਨ ਸੌ ਸੱਤਰ ਦਾ ਇੱਕ ਹਿੱਸਾ ਹਟਾਇਆ, ਮਿਲਟਰੀ ਉੱਥੇ ਬਹੁਤ ਜ਼ਿਆਦਾ ਲਾਈ, ਕਰ ਕਰਾ ਕੇ ਕੀ ਆ ਕਿ ਇੱਕ ਤਰ੍ਹਾਂ ਨਾਲ ਨਾਰਮਲਸੀ ਵੱਲ ਕਸ਼ਮੀਰ ਵਧਣ ਲੱਗਾ, ਕੁਛ ਹੱਦ ਤੱਕ ਵਧ ਵੀ ਗਿਆ।
ਹੂੰ ਜੀ।
ਤੇ ਅੱਜ ਵੀ ਤੁਸੀਂ ਦੇਖੋ ਕਿ ਜਿਹੜੇ ਸਾਡੇ ਸੀਗੇ ਉੱਥੇ ਮਿਸਰੀ ਸਾਹਿਬ, ਉਹਨਾਂ ਨੇ ਇੱਕ ਅੰਕੜਾ ਦਿੱਤਾ ਕਿ ਪਿਛਲੇ ਸਾਲ ਢਾਈ ਕਰੋੜ ਟੂਰਿਸਟ ਉੱਥੇ ਗਿਆ।
ਹੂੰ ਜੀ ਬਿਲਕੁਲ।
ਠੀਕ ਹੈ ਜੀ। ਹੁਣ ਇਹ ਜਿਹੜੇ ਲੋਕ ਨੇ, ਜਿੱਦਾਂ ਮਤਲਬ ਕਿ ਉੱਥੇ ਪਾਕਿਸਤਾਨ ਦੇ ਵਿੱਚ ਜਿਹੜੇ ਆਊਟਫਿਟ ਚੱਲਦੇ ਆ, ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਭਰਤੀ ਹੁੰਦੀ ਉਹ ਬ੍ਰੇਨ ਵਾਸ਼ਡ ਲੋਕਾਂ ਦੀ ਹੁੰਦੀ ਆ, ਆਪਣੇ ਵੀ ਇੱਧਰ ਹੋ ਜਾਂਦੇ ਨੇ।
ਹੂੰ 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 ਹੂੰ
ਉਹ ਕੀ ਕਰਦੇ ਆ ਵੀ ਕਸ਼ਮੀਰ ਸਾਡਾ ਹੈ, ਵੀ ਜਿਹੜਾ ਇਹ ਕਸ਼ਮੀਰ ਹੈ ਗੁਲਾਮ ਕਸ਼ਮੀਰ ਆ, ਇਹਨੂੰ ਆਜ਼ਾਦ ਕਰਵਾਉਣਾ ਹੈ।
ਹੂੰ
ਠੀਕ ਹੈ ਜੀ, ਤੋਂ ਮਤਲਬ ਕਿ ਮਰ ਕੇ ਲੜ ਕੇ ਆਜ਼ਾਦ ਕਰਵਾਉਣਾ ਹੈ ਜੀ।
ਜੀ। ਹੂੰ
ਫਿਰ ਉਹ ਕਹਿ ਦਿੰਦੇ ਨੇ ਕਿ ਇਹ ਕਾਫਰ ਨੇ ਜੀ, ਇਹਨਾਂ ਦੇ ਖਿਲਾਫ ਜਿਹਾਦ ਕਰਨਾ ਹੈ।
ਹੂੰ
ਹਿੰਦੂ, ਉਹੀ ਹਿੰਦੂ ਨੂੰ ਬਹੁਤ ਬੁਰਾ ਸਮਝਿਆ ਜਾਂਦਾ, ਉਹ ਸਾਰਾ ਮਤਲਬ ਕਿ ਜ਼ਹਿਰ ਭਰ ਕੇ ਨੌਜਵਾਨਾਂ ਨੂੰ ਇੱਧਰ ਤੋਰ ਦਿੰਦੇ ਨੇ ਉਹ।
ਉਹ ਆਪਣੇ, ਹਾਂ, ਜਿਹੜਾ ਆਪਣੇ ਧਰਮ ਦਾ ਨਹੀਂ ਹੈ। ਹੂੰ ਜੀ।
ਠੀਕ ਹੈ ਜੀ। ਇੱਧਰ ਆਪਣੇ ਵੀ ਸਿਆਸਤਦਾਨ ਕੁਛ ਇਸੇ ਤਰ੍ਹਾਂ ਦੇ ਹੈਗੇ, ਉਹ ਦੋਵੇਂ ਪਾਸੇ ਹੀ ਹੈਗੇ ਨੇ। ਹੁਣ ਹੁੰਦਾ ਕੀ ਆ ਕਿ ਜੇ ਮੰਨ ਲਓ ਕਸ਼ਮੀਰ ਨਾਰਮਲ ਹੀ ਹੋ ਗਿਆ ਤੇ ਮੁੜ ਕੇ ਤੇ ਜਿਹੜਾ ਉਹਨਾਂ ਦੇ ਕਬਜ਼ੇ ਹੇਠਲਾ ਕਸ਼ਮੀਰ ਆ, ਉਧਰਲੇ ਕਹਿਣਗੇ ਕਿ ਸਾਨੂੰ ਇੱਧਰ ਲਾ ਦਿਓ, ਭੁੱਖੇ ਮਰਨ ਡਏ।
ਹੂੰ ਹੂੰ ਜੀ। ਉਹ ਫਿਰ ਤੇ ਉਹਨਾਂ ਉਹਨਾਂ ਦਾ ਇੱਕ ਤਰ੍ਹਾਂ ਦਾ ਸਲਤਨਤ ਹੀ ਖਤਮ ਹੁੰਦੀ ਹੈ ਉਹਨਾਂ ਦੀ, ਤੇ ਫਿਰ ਉਹਨਾਂ ਦਾ ਚੱਲਦਾ ਹੀ ਕੰਮ।
ਕਸ਼ਮੀਰ ਤਾਂ ਇੱਕ ਹੀ ਆ ਨਾ। ਤੇ ਉਧਰੋਂ ਬਲੋਚਿਸਤਾਨ ਵਾਲੇ ਕਹਿੰਦੇ ਆ ਕਿ ਅਸੀਂ ਨਹੀਂ ਨਾਲ ਰਹਿਣਾ, ਖੈਬਰ ਪਖਤੂਨਵਾ ਲਗਭਗ ਇਹਨਾਂ ਤੋਂ ਸਾਈਡ ਤੇ, ਤੇ ਪਾਕਿਸਤਾਨ ਰਹਿ ਕੀ ਗਿਆ ਫਿਰ?
ਹੂੰ ਜੀ ਜੀ।
ਕੱਲਾ ਪੰਜਾਬ ਰਹਿ ਗਿਆ। ਤੇ ਉਹ ਪੰਜਾਬੀ ਆਪਸ ਦੇ ਵਿੱਚ ਉਹਨਾਂ ਨੂੰ ਤੇ ਅੱਜ ਕਹਦੇ ਉਹ ਪੰਜਾਬੀ ਉਹ ਇਕੱਠੇ ਹੋਣ ਨੂੰ ਤਿਆਰ ਆ, ਫਿਰ ਕਹਿੰਦੇ ਅਸੀਂ ਇਕੱਠੇ ਹੋ ਜਾਂਦੇ ਆ।
ਇਕੱਠੇ ਹੋਣ ਨੂੰ ਤਿਆਰ ਹੈ, ਸਹੀ ਗੱਲ ਜੀ।
ਤਾਂ ਕਹਿਣ ਦਾ ਮਤਲਬ ਸਰ ਇਹ ਬਹੁਤ ਡੂੰਘੀਆਂ ਚੀਜ਼ਾਂ ਹੁੰਦੀਆਂ। ਤਾਂ ਹੁਣ ਜਿਵੇਂ ਕਸ਼ਮੀਰ ਮਤਲਬ ਕਿ ਨਾਰਮਲ ਹੋਣ ਵੱਲ ਵਧਿਆ ਤੇ ਇਹ ਅਟੈਕ ਹੋਇਆ, ਹੁਣ ਹੋਇਆ ਕਿੱਥੇ, ਇਹ ਦੇਖਣ ਵਾਲੀ ਗੱਲ ਸੈਲਾਨੀਆਂ ਤੇ।
ਹੂੰ ਇਹ ਅਟੈਕ। ਹੂੰ
ਤਾਂ ਉਹ ਉਹਨਾਂ ਦੀ ਰੋਜੀ ਰੋਟੀ ਕੀ ਸੀ, ਜਾਂ ਕਹਿ ਲਓ ਕਿ ਨਾਰਮਲਸੀ ਦਾ ਜਿਹੜਾ ਵੱਡਾ ਫਾਇਦਾ ਸੀ ਟੂਰਿਜ਼ਮ ਨੂੰ ਸੀ, ਉਹਨਾਂ ਦੇ ਲੋਕਾਂ ਨੂੰ ਸੀ।
ਜੀ। ਹੂੰ
ਜੇ ਖੁਸ਼ਹਾਲੀ ਆ ਜਾਏਗੀ ਸਰ, ਮੈਂ ਅੱਗੇ ਕਿਹਾ ਜੇ ਤੁਸੀਂ ਖੁਸ਼ਹਾਲ ਹੋ ਤੁਸੀਂ ਲੜਾਈ ਤੋਂ ਚਾਲੂ ਹੋ।
ਹੂੰ ਚਲੋ ਬਿਲਕੁਲ, ਜਿਹਦੇ ਕੋਲ ਹੈ ਉਹ ਸੰਭਾਲਣ ਦੀ ਕੋਸ਼ਿਸ਼ ਕਰਦਾ।
ਜਦੋਂ ਤੁਹਾਡੇ ਕੋਲ ਪੈਸਾ ਕਿ ਵੀ ਯਾਰ ਐਵੇਂ ਪੰਗਿਆਂ ਨੂੰ ਕਾਹਨੂੰ ਪੈਣਾ, ਤੇ ਜਿਹੜਾ ਉਹ ਜਿਹਾ ਉਹ ਸਰ ਹਿੱਕ 'ਚ ਵੱਜਦਾ।
ਜੀ ਜੀ।
ਤਾਂ ਗੱਲ ਕੁੱਲ ਮਿਲਾ ਕੇ ਇਹ ਆ ਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕੌਮਾਂਤਰੀ ਪੱਧਰ ਤੇ।
ਹੂੰ ਹੂੰ
ਇੱਕ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੇਸ਼ਾਂ ਨੂੰ ਵਲਣਾ, ਉਹਦੇ 'ਚ ਚਾਈਨਾ, ਅਮਰੀਕਾ, ਉਹਦੇ ਬਲਾਕ ਨੇ, ਠੀਕ ਹੈ ਜੀ।
ਜੀ।
ਇਹ ਇੱਕ ਦੂਜਾ ਹੁੰਦਾ ਕਿ ਜਿਵੇਂ ਹੁਣ ਦੋ ਦੇਸ਼ਾਂ ਦੇ ਆਪਸ ਦੇ ਵਿੱਚ ਤਾਲੁਕਾਤ, ਕਿਉਂਕਿ ਭਾਰਤ ਨੇ ਪਾਕਿਸਤਾਨ ਨੂੰ ਐਸਾ ਜ਼ਖਮ ਦਿੱਤਾ ਹੈ ਜੋ ਸਾਰੀ ਜ਼ਿੰਦਗੀ ਰਿਸਦਾ ਰਹਿਣਾ, ਉਹ ਹੈ ਬੰਗਲਾਦੇਸ਼।
ਹੂੰ
ਤੋੜਤਾ ਸੀਗਾ।
ਜੀ।
ਪਾਕਿਸਤਾਨ ਨੂੰ ਭਾਰਤ ਪਹਿਲਾਂ ਹੀ ਤੋੜ ਚੁੱਕਾ ਹੈ, ਉਹ ਜ਼ਖਮ ਬਹੁਤ ਤਗੜਾ ਸੀਗਾ।
ਹੂੰ। ਜੀ।
ਉਹ ਇਹਨਾਂ ਨੂੰ ਤੋੜਨਾ ਚਾਹੁੰਦੇ ਆ, ਚਾਹੇ ਉਹ ਥਿਊਰੀ ਹੈ, ਚਾਹੇ ਕੁਝ ਵੀ ਹੈ।
ਹੂੰ। ਜੀ।
ਠੀਕ ਹੈ ਨਾ ਜੀ? ਸੋ ਇਹ ਚੀਜ਼ਾਂ ਹੁੰਦੀਆਂ ਨੇ ਸਰ। ਤਾਂ ਮੇਰੇ ਖਿਆਲ ਦੇ ਨਾਲ ਜੋ ਐਤਕੀ ਹੋਇਆ, ਬੜਾ ਸੋਚ ਕੇ ਹੋਇਆ ਕਿ ਜੇ ਸਾਲ ਦੋ ਸਾਲ ਕਸ਼ਮੀਰ ਇਦਾਂ ਖੁਸ਼ਹਾਲੀ ਵੱਲ ਪਰਤਦਾ ਰਿਹਾ। ਸਰ, ਤੁਸੀਂ ਇਹ ਦੇਖੋ ਨਾ, ਲੋਕਾਂ ਨੇ ਉੱਥੇ ਲੋਨ ਲਾਏ, ਕਾਰਾਂ ਲਈਆਂ, ਰੁਜ਼ਗਾਰ ਸੈੱਟ ਕੀਤੇ ਕਿ ਬਈ ਕੰਮ ਚੱਲ ਪਿਆ।
ਹੂੰ। ਸੈੱਟ ਕੀਤੇ ਜੀ। ਹੂੰ।
ਤੁਸੀਂ ਤਦੇ ਹੀ ਇਨਵੈਸਟ ਕਰਦੇ ਹੋ ਨਾ ਜਦੋਂ ਆਪਣੇ ਕੋਲ ਮਾਹੌਲ ਵਧੀਆ ਹੁੰਦਾ ਹੈ, ਮੌਕਾ ਵਧੀਆ ਹੁੰਦਾ ਹੈ।
ਹੂੰ।
ਤਾਂ ਸਾਰਾ ਕੁਝ ਚੱਲ ਰਿਹਾ ਸੀਗਾ। ਤਾਂ ਜਦੋਂ ਸਾਰਾ ਕੁਝ ਠੀਕ ਚੱਲ ਰਿਹਾ ਸੀ, ਉਸ ਵੇਲੇ ਇਹ ਸਾਰਾ ਕੁਝ ਹੁੰਦਾ ਹੈ, ਤਾਂ ਤੁਸੀਂ ਸੋਚ ਹੀ ਸਕਦੇ ਹੋ ਸਰ।
ਹੂੰ। ਬਿਲਕੁਲ ਬਿਲਕੁਲ, ਸਾਰੇ ਪੁਆੜੇ ਦੀ ਜੜ ਕਹਿ ਲਓ ਵੀ ਉੱਥੋਂ ਸ਼ੁਰੂ ਹੁੰਦੀ ਹੈ। ਤੇ ਖੈਰ ਜੀ, ਆਪਾਂ ਮਿੰਟੂ ਜੀ ਥੋੜਾ ਇਸ ਗੱਲ ਨੂੰ ਸਮੇਟਦੇ ਹਾਂ ਭਾਈ, ਅਮਨ ਸ਼ਾਂਤੀ ਦੀ ਦੁਆ ਹੀ ਹੈ। ਆਪਾਂ ਕੱਲ ਵੀ ਇਹੋ ਕਰਦੇ ਸੀ, ਅੱਜ ਵੀ, ਹੁਣ ਵੀ ਇਹੋ ਦੁਆ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਨਾ ਉਧਰੋਂ ਕੋਈ ਹੋਰ ਹਮਲਾ ਹੋਵੇ ਤੇ ਨਾ ਇਧਰੋਂ ਹੋਵੇ, ਸਭ ਕੁਝ ਸਿਮਟ ਜੇ, ਜਿਹੜੇ ਵੀ ਆਸਾਰ ਨੇ ਜਾਂ ਜਿਹੜੇ ਵੀ ਭਈ ਸੰਕੇਤ ਹੈ ਉਹ ਨਿਬੜ ਜਾਣ ਇੱਥੇ ਹੀ, ਤੇ ਸਭ ਕੁਝ ਠੀਕ ਠਾਕ ਰਵੇ। ਬਈ ਭਾਰਤ ਨੂੰ ਵੀ ਲੋੜ ਹੈ ਤੇ ਉਧਰ ਵਾਲੇ ਜਿਹੜੇ ਦੋਸਤ ਭਰਾ ਨੇ ਉਹਨਾਂ ਨੂੰ ਵੀ ਲੋੜ ਹੈ ਤਰੱਕੀ ਦੀ, ਸ਼ਾਂਤੀ ਦੀ। ਥੋੜਾ ਜਿਹਾ ਆਪਾਂ ਅਗਲੇ ਪਾਸੇ ਨੂੰ ਚੱਲਦੇ ਹਾਂ, ਅਗਲੀਆਂ ਖਬਰਾਂ ਵੱਲ ਨੂੰ ਚੱਲਦੇ ਹਾਂ।
ਹਾਂਜੀ, ਬਿਲਕੁਲ। ਅਸੀਂ ਇੱਕ ਵਾਰੀ ਫਿਰ ਕਹਿ ਦਈਏ ਕਿ ਜਹਾਜ਼ ਕਿਹੜਾ, ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਜੀ।
ਹੂੰ, ਬਿਲਕੁਲ ਜੀ, ਬਿਲਕੁਲ
ਕਿਹੜਾ ਜਹਾਜ਼ ਡਿੱਗਿਆ, ਕਿੱਥੇ ਡਿੱਗਿਆ, ਉਹਦੇ ਕੀ ਕਾਰਨ ਹੈ, ਉਹ ਉਹ ਬਿਲਕੁਲ ਆ ਰਿਹਾ ਸਵਾਲ ਆ ਰਿਹਾ ਨਾ ਕਿ ਕੋਈ ਪੁਸ਼ਟੀ ਹੋਈ ਹੈ, ਤਾਂ ਅਸੀਂ ਉਹਦੀ ਕੋਈ ਪੁਸ਼ਟੀ ਨਹੀਂ ਕਰਦੇ। ਅਸੀਂ ਪਹਿਲਾਂ ਹੀ ਆਪਦਾ ਡਿਸਕਲੇਮਰ ਦੇ ਦਿੱਤਾ ਹੈ ਕਿ ਜੋ ਚੀਜ਼ਾਂ ਰਿਕਾਰਡ ਤੇ ਨੇ, ਅਸੀਂ ਉਹਨਾਂ ਬਾਰੇ ਡਿਸਕਸ ਜ਼ਰੂਰ ਕਰ ਰਹੇ ਹਾਂ, ਤੁਹਾਨੂੰ ਸੂਚਨਾ ਦੇ ਰਹੇ ਹਾਂ, ਆਪਣਾ ਸਾਡਾ ਜੋ ਵਿਜ਼ਨ ਹੈ, ਓਪੀਨੀਅਨ ਹੈ, ਦੱਸ ਰਹੇ ਹਾਂ, ਪਰ ਕਿਸੇ ਗੱਲ ਦੀ ਅਸੀਂ ਆਪਣੇ ਪੱਧਰ ਤੇ ਇਹੋ ਜਿਹੀ ਦੀ ਪੁਸ਼ਟੀ ਨਹੀਂ ਕਰ ਸਕਦੇ ਜੀ।
ਜੀ। ਹੂੰ। ਹੂੰ। ਜੀ। ਆਪਣੇ ਪੱਧਰ ਤੇ ਕੁਛ ਜੀ ਜੀ ਨਵਾਂ ਕੁਝ ਜੋੜ ਕੇ ਆਪਣੇ ਵੱਲੋਂ ਅਸੀਂ ਤੁਹਾਡੇ ਨਾਲ ਸਾਂਝਾ ਨਹੀਂ ਕਰ ਰਹੇ। ਖੈਰ ਥੋੜਾ ਜਿਹਾ ਆਪਾਂ ਉਧਰੋਂ ਹਟ ਕੇ ਇੱਧਰ ਪੰਜਾਬ ਵਾਲੇ ਪਾਸੇ ਨੂੰ ਆਈਏ ਮਿੰਟੂ ਜੀ। ਪੰਜਾਬ ਵਾਲੇ ਪਾਸੇ ਹਾਲਾਂਕਿ ਕਾਫੀ ਸਾਰੀਆਂ ਜਿਹੜੀਆਂ ਕੋਈ ਮੀਟਿੰਗ ਸੀ, ਕੁਝ ਕਾਰਵਾਈਆਂ ਸੀ, ਉਹ ਤੇ ਰੱਦ ਹੋ ਗਈਆਂ ਇਸ ਮਾਹੌਲ ਦੇ ਚੱਲਦੇ।
ਹੂੰ ਹੂੰ ਇੱਕ ਮਿੰਟ ਜੀ ਰੁਕਿਓ।
ਜੀ।
ਸਮਾਣਾ ਪਟਿਆਲਾ ਰੋਡ ਤੇ ਸਕੂਲ ਵੈਨ ਇਨੋਵਾ ਗੱਡੀ ਸੀਗੀ ਦਾ ਟਿੱਪਰ ਨਾਲ ਐਕਸੀਡੈਂਟ ਹੋਇਆ ਤੇ ਕੈਜੂਅਲਟੀ ਦੀ ਖਬਰ ਹੈ ਜੀ।
ਓ ਹੋ ਹੋ,
ਰੱਬ ਮਿਹਰ ਕਰੇ ਜੀ।
ਵਾਹਿਗੁਰੂ।
ਬਹੁਤ ਦੁਖਦਾਇਕ ਖਬਰ ਆ ਰਹੀ ਹੈ ਤੇ ਇਹੋ ਜਿਹੀ ਖਬਰ ਕੋਈ ਪਲਾਂਟ ਨਹੀਂ ਕਰਦਾ ਹੁੰਦਾ, ਬੱਚਿਆਂ ਨਾਲ ਜੁੜੀ ਖਬਰ ਹੈ।
ਹੂੰ। ਜੀ।
ਠੀਕ ਹੈ ਜੀ, ਕੁਝ ਮੌਤਾਂ ਦੀ ਖਬਰ ਹੈ। ਚਲੋ ਇੰਤਜ਼ਾਰ ਕਰਦੇ ਹਾਂ ਕਿ ਇਸ ਗੱਲ ਦੀ ਪੁਸ਼ਟੀ ਹੋ ਜਾਵੇ।